ਜਦੋਂ ਰੋਡ ਨਹੀਂ ਚੱਲਿਆ ਸੀ, ਉਦੋਂ ਤਾਂ ਰਸਤੇ ਸਾਰਿਆਂ ਦੇ ਸੀਗੇ। ਜਿਵੇਂ ਜਿਵੇਂ ਰੋਡ ਚੱਲਦਾ ਗਿਆ, ਉਹ ਰਸਤਾ ਘਟ ਕੇ 12 ਫੁੱਟ ਰਹਿ ਗਿਆ। ਤਾਂ ਉਹ ਸਿਕਿਉਰ ਨਾ ਹੋਣ ਦੀ ਵਜ੍ਹਾ ਕਾਰਨ ਕੰਮ ਬੰਦ ਕੀਤਾ ਵਾ, ਤਾਂ ਜੋ ਇਨ ਫਿਊਚਰ ਸਾਨੂੰ ਪ੍ਰੋਬਲਮ ਨਾ ਆਵੇ।
ਜੀ ਤਕਰੀਬਨ 600-700 ਕਿੱਲਾ ਹੈਗਾ ਜੀ ਜਿਹੜਾ ਇਸ ਰਸਤੇ ਨੂੰ ਲੱਗਦਾ ਹੈਗਾ। ਤੇ ਬਾਕੀ ਇਹਨਾਂ ਨੇ ਜਿਹੜਾ ਆਹ ਪੁਲ ਬਣਾਇਆ ਜੀ, ਇਹ 10 ਫੁੱਟ ਦਾ ਬਣਾਇਆ ਚੌੜਾ, ਪਰ ਇਹ ਕਾਗਜ਼ਾਂ 'ਚ ਤਾਂ ਪਿੱਛੇ ਹੈਗਾ 16, 16.5 ਫੁੱਟ ਦਾ।
ਉਹ ਜੀ ਗਲਤੀ ਇਸ ਕਰਕੇ ਉਹਨਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ। ਉਹ ਤਾਂ ਉਹਨਾਂ ਦੇ ਇਸ ਨਾਲ ਦੀ ਰੋਡ ਦੇ ਤੁਹਾਨੂੰ ਲਾਂਘਾ ਦੇ ਦਿੰਦੇ ਆ ਵੀ 16 ਫੁੱਟ ਜਾਂ 15 ਫੁੱਟ ਲਾਂਘਾ ਤੁਹਾਡਾ ਨਾਲ ਦੀ ਰੋਡ ਦੀ ਬਣ ਜਾਊਗਾ। ਤੇ ਉਹ ਪਰ ਜਿਵੇਂ ਜਿਵੇਂ ਭਰਤ ਪਈ ਜਾਂਦੀ, ਮਿੱਟੀ ਪਈ ਜਾਂਦੀ ਆ, ਉਹ ਲਾਂਘਾ ਘਟੀ ਜਾਂਦਾ, ਮਿੱਟੀ ਉਹ ਢਲੀ ਜਾਂਦੀ ਵਿੱਚ, ਉਹ ਜਿਹੜਾ ਉਹ ਲਾਂਘਾ ਆਉਂਦਾ ਮਾੜੀ ਦੇ ਰਾਹ ਤੋਂ। ਉਸ ਕਰਕੇ ਕਿਸਾਨ ਸਾਰੇ ਇਕੱਠੇ ਹੋਏ, ਕੰਮ ਬੰਦ ਕੀਤਾ ਵੀ ਜੇ ਸਾਡਾ ਆਹ ਵੀ ਲਾਂਘਾ ਬੰਦ ਹੋ ਗਿਆ, ਇਧਰੋਂ ਵੀ ਸਾਡਾ ਲਾਂਘਾ ਖਤਮ ਹੋ ਗਿਆ ਤੇ ਇਧਰੋਂ ਵੀ ਨਾ ਕੋਈ ਮਸ਼ੀਨ ਆਵੇ ਨਾ ਜਾਵੇ। ਸਾਡਾ ਕੰਮ ਸਾਰਾ ਇਧਰਲੇ ਵਾਹਣ ਵਾਲਿਆਂ ਦਾ 500-600 ਕਿੱਲਾ ਜ਼ਮੀਨ ਆ, ਉਹ ਸਾਰਾ ਕੰਮ ਬੰਦ ਹੋ ਗਿਆ ਜੀ।
ਉਹਨਾਂ ਨੂੰ ਜਿਹੜਾ ਇਹਨਾਂ ਨੇ ਆਪਦੀਆਂ ਮੁਸ਼ਕਲਾਂ ਦੱਸੀਆਂ ਨੇ, ਸਿੱਧੂ ਸਾਹਿਬ ਜਿਹੜੇ ਆਏ ਸੀਗੇ, ਉਹਨਾਂ ਨੇ ਇਹਨਾਂ ਦੀਆਂ ਮੁਸ਼ਕਲਾਂ ਨੋਟ ਕਰ ਲਈਆਂ ਨੇ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਮੰਗਲਵਾਰ ਨੂੰ NHAI ਦੇ ਅਧਿਕਾਰੀਆਂ ਨਾਲ, ਹਾਇਰ ਅਥਾਰਟੀ ਨਾਲ ਮੀਟਿੰਗ ਕਰਕੇ ਆਪਦੀ ਪ੍ਰਪੋਜ਼ਲ ਰੱਖਾਂਗੇ ਉਹਨਾਂ ਦੇ ਅੱਗੇ। ਜਿੰਨੀ ਪ੍ਰਪੋਜ਼ਲ ਪਾਸ ਹੋ ਜਾਊਗੀ, ਉਹ ਇਹਨਾਂ ਨੂੰ ਦੱਸ ਕੇ ਇਹਨਾਂ ਦਾ ਮਸਲਾ ਜਿਹੜਾ ਹੈਗਾ ਉਹ ਸੋਲਵ ਕਰਵਾ ਦੇਣਗੇ।
ਪਿਛਲੇ ਲੰਬੇ ਸਮੇਂ ਤੋਂ ਜਿਹੜਾ ਨੈਸ਼ਨਲ ਹਾਈਵੇ ਦਾ ਜਿਹੜਾ ਬਾਈਪਾਸ ਹੈ, ਲੰਬਵਾਲੀ ਤੋਂ ਵਾਇਆ ਬਾਘਾ ਪੁਰਾਣਾ ਪਿੰਡਾਂ ਦੇ ਵਿੱਚ ਦੀ ਹੋ ਕੇ ਜਿਹੜਾ ਨਿਕਲਦਾ ਹੈ, ਉਹਦੇ ਸਬੰਧ ਦੇ ਵਿੱਚ ਕੁਝ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਕਠਿਨਾਈਆਂ ਨੇ ਜਿਹੜੀਆਂ ਉਹ ਵਾਰ-ਵਾਰ ਸਾਹਮਣੇ ਆ ਰਹੀਆਂ ਸੀ। ਉਹ ਅੱਜ ਫਿਰ ਇੱਕ ਮਸਲਾ ਨਵਾਂ ਹੈ ਜਿਹੜਾ ਉਹ ਫਿਰ ਸਾਹਮਣੇ ਆਇਆ। ਸੇਖਾ ਕਲਾਂ ਦੇ ਕਿਸਾਨ ਇਸ ਜਗ੍ਹਾ ਤੇ ਇਕੱਠੇ ਹੋਏ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਇਸ ਰੋਡ ਦੀਆਂ ਦਿਖਾ ਦਿੰਦਾ ਜਿੱਥੇ ਇਹ ਕੰਮ ਰੋਕਿਆ ਹੋਇਆ ਸੀਗਾ। ਕੀ ਕਾਰਨ ਹੈ ਰੋਕਿਆ ਹੋਏ ਕੰਮ ਦਾ? ਕਿਸਾਨ ਵੀ ਇਸ ਜਗ੍ਹਾ ਤੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ। ਤੋਂ ਜਿਹੜਾ ਇਸ ਨੈਸ਼ਨਲ ਹਾਈਵੇ ਤੋਂ ਜਿਹੜੀ ਇੱਥੇ ਇਸ ਬਾਘਾ ਪੁਰਾਣਾ ਨੂੰ ਕਵਰ ਕਰਦੇ ਨੇ ਬਾਈ ਜੀ, ਉਹ ਵੀ ਇਸ ਜਗ੍ਹਾ ਤੇ ਪਹੁੰਚੇ ਹੋਏ ਸੀ। ਪਰ ਜਿਹੜੀ ਹੈਗੀ ਗੱਲਬਾਤ ਕਰਨ ਤੋਂ ਪਹਿਲਾਂ ਹੀ ਉਹ ਇੱਥੋਂ ਜਾਂਦੇ ਹੋਏ ਕਿਉਂ ਦਿਖਾਈ ਦੇ ਰਹੇ? ਕੀ ਉਹਨਾਂ ਨੂੰ ਕਮਜ਼ੋਰੀ ਲੱਗਦੀ ਹੈ ਕਿ ਅਸੀਂ ਗੱਲਬਾਤ ਦਾ ਵਿਸ਼ਵਾਸ ਦਿਵਾਉਣ ਤੋਂ ਪਹਿਲਾਂ? ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰੈਸ ਨੂੰ ਦੇਖਣ ਸਾਰ ਹੀ ਉਹ ਇੱਥੋਂ ਚੱਲਦੇ ਬਣੇ। ਇਹਦਾ ਮਤਲਬ ਕੋਈ ਨਾ ਕੋਈ ਕਮਜ਼ੋਰੀ ਜ਼ਰੂਰ ਹੈ ਜਿਹੜੀ ਉਹ ਮੀਡੀਆ ਦੇ ਸਾਹਮਣੇ ਨਹੀਂ ਕਹਿਣਾ ਚਾਹੁੰਦੇ। ਸੋ ਇਸ ਟਾਈਮ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈ। ਉਹਨਾਂ ਦੇ ਸਮੇਂ ਦਰਮਿਆਨ ਜਿਹੜੀ ਗੱਲਬਾਤ ਹੋਈ ਹੈ, ਆਪਾਂ ਕਿਸਾਨਾਂ ਤੋਂ ਵੀ ਜਾਣਦੇ ਹਾਂ ਕਿ ਕੀ ਗੱਲਬਾਤ ਉਹ ਇੱਥੇ ਦੱਸ ਕੇ ਗਏ ਆ, ਪਰ ਉਹ ਮੀਡੀਆ ਤੋਂ ਜਿਹੜੀ ਕੰਨੀ ਕਤਰਾਈ ਹੈ। ਜਿਹੜਾ ਇੱਕ ਤਸਵੀਰ ਜਿਹੜੀ ਹੈਗੀ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਕਿ ਕਿਸਾਨ ਜਿਹੜੇ ਆਪਣੀ ਸਮੱਸਿਆ ਨੂੰ ਲੈ ਕੇ ਇਸ ਜਗ੍ਹਾ ਤੇ ਇਕੱਠੇ ਹੋਏ ਸੀ। ਸਭ ਤੋਂ ਪਹਿਲਾਂ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਬਜਾਏ ਪੁਲਿਸ ਪ੍ਰਸ਼ਾਸਨ ਤੋਂ ਹੀ ਜਾਣਦੇ ਹਾਂ ਕਿ ਅੱਜ ਕੀ ਤੈਅ ਹੋਇਆ। ਥਾਣਾ ਸਮਾਲਸਰ ਤੋਂ ਜਨਕ ਰਾਜ ਜੀ ਜਿਹੜੇ ਮੁਖੀ ਨੇ ਇੱਥੇ ਪਹੁੰਚੇ ਨੇ। ਸਰ, ਅੱਜ ਦੀ ਗੱਲਬਾਤ ਦੇ ਵਿੱਚ ਕੀ ਤੈਅ ਹੋਇਆ ਸੀਗਾ ਕਿ ਜਿਹੜੇ ਹੈਗੇ ਨੇ ਅਧਿਕਾਰੀ ਉਹ ਗੱਲਬਾਤ ਕਰਨ ਤੋਂ ਵੀ ਭੱਜਦੇ ਦਿਖਾਈ ਦਿੱਤੇ ਨੇ?
ਇਹ ਨਾ ਜੀ ਕਈ ਦਿਨਾਂ ਤੋਂ ਜਿਹੜੀ ਹੈਗੀ ਹੈ ਨੈਸ਼ਨਲ ਹਾਈਵੇ ਦਾ ਕੰਮ ਜਿਹੜਾ ਇੱਥੇ ਰੁਕਿਆ ਹੋਇਆ ਸੀ ਸੇਖਾ ਕਲਾਂ ਦੀ ਹੱਦ ਦੇ ਵਿੱਚ, ਤਾਂ ਉਹਨਾਂ ਨੂੰ ਪਿੰਡ ਸੇਖਾ ਕਲਾਂ ਦੇ ਲੋਕਾਂ ਦੇ ਨੂੰ ਖੇਤਾਂ ਦੇ ਵਿੱਚ ਜਾਣ ਵਾਸਤੇ ਜਿਹੜਾ ਹੈਗਾ ਉਹ ਰਸਤੇ ਦੀ ਸਮੱਸਿਆ ਸੀਗੀ
ਜੀ।
ਉਹਦੇ ਸਬੰਧ 'ਚ ਅੱਜ ਇੱਥੇ ਕਿਸਾਨ ਇਕੱਠੇ ਹੋਏ ਸੀਗੇ ਤੇ NHIA ਦੇ ਅਧਿਕਾਰੀ ਤੇ ਜਿਹੜੇ ਹੈਗੇ ਆ ਕੰਟਰੈਕਟਰ ਦੇ ਜਿਹੜੇ ਆਥੋਰਾਈਜ਼ ਪਰਸਨ ਮੁਕੰਦ ਜੀ, ਉਹ ਆਏ ਹੋਏ ਸੀਗੇ ਸੋ ਉਹਨਾਂ ਨੂੰ ਜਿਹੜਾ ਇਹਨਾਂ ਨੇ ਆਪਦੀਆਂ ਮੁਸ਼ਕਲਾਂ ਦੱਸੀਆਂ ਨੇ, ਸਿੱਧੂ ਸਾਹਿਬ ਜਿਹੜੇ ਆਏ ਸੀਗੇ, ਉਹਨਾਂ ਨੇ ਇਹਨਾਂ ਦੀਆਂ ਮੁਸ਼ਕਲਾਂ ਨੋਟ ਕਰ ਲਈਆਂ ਨੇ।
ਜੀ ਜੀ।
ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਮੰਗਲਵਾਰ ਨੂੰ NHIA ਦੇ ਅਧਿਕਾਰੀਆਂ ਨਾਲ, ਹਾਇਰ ਅਥਾਰਟੀ ਨਾਲ ਮੀਟਿੰਗ ਕਰਕੇ ਆਪਦੀ ਪ੍ਰਪੋਜ਼ਲ ਰੱਖਾਂਗੇ ਉਹਨਾਂ ਦੇ ਅੱਗੇ। ਜਿੰਨੀ ਪ੍ਰਪੋਜ਼ਲ ਪਾਸ ਹੋ ਜਾਊਗੀ ਉਹ ਇਹਨਾਂ ਨੂੰ ਦੱਸ ਕੇ ਇਹਨਾਂ ਦਾ ਮਸਲਾ ਜਿਹੜਾ ਹੈਗਾ ਉਹ ਸੋਲਵ ਕਰਵਾ ਦੇਣਗੇ।
ਕੀ ਲੱਗਦਾ ਸਰ, ਜਿਵੇਂ ਜਿਹੜਾ ਹੈਗਾ ਗੱਲਬਾਤ ਕਰਨ ਤੋਂ ਕੰਨੀ ਕਤਰਾ ਗਏ ਨੇ, ਕਿਤੇ ਕਮਜ਼ੋਰੀ ਨਹੀਂ ਲੱਗਦੀ ਉਹਨਾਂ 'ਚ ਵੀ ਉਹ ਜਿਹੜੀ ਆਪਦੀ ਗੱਲ ਜਿਹੜੀ ਆਫਲਾਈਨ ਤਾਂ ਤੁਹਾਡੇ ਸਾਹਮਣੇ ਰੱਖੀ ਹੈ, ਪਰ ਉਹ ਜਿਹੜੀ ਉਹ ਜਨਤਕ ਤੌਰ 'ਤੇ ਗੱਲ ਆਪਦੀ ਨਹੀਂ ਰੱਖਣਾ ਚਾਹੁੰਦੇ?
ਨਹੀਂ, ਮੈਨੂੰ ਕੋਈ ਐਸੀ ਗੱਲ ਨਹੀਂ ਲੱਗਦੀ ਭੱਜਣ ਵਾਲੀ ਗੱਲ। ਅਸਲ ਦੇ ਵਿੱਚ ਗੱਲ ਇਹ ਹੈ ਵੀ ਜਿੰਨਾ ਚਿਰ ਅਧਿਕਾਰੀ ਦੇ ਹੱਥ 'ਚ ਜਿੰਨੀ ਅਥਾਰਟੀ ਪਾਵਰ ਹੁੰਦੀ ਹੈ ਉਹ ਉਨੀ ਗੱਲ ਹੀ ਕਰ ਸਕਦਾ। ਜਿਹਦੀ ਪ੍ਰਪੋਜ਼ਲ ਉਹਨਾਂ ਨੇ ਉੱਪਰ ਭੇਜ ਕੇ ਉਹਨਾਂ ਨਾਲ ਮੀਟਿੰਗ ਕਰਕੇ NHIA ਦੇ ਅਧਿਕਾਰੀਆਂ ਨਾਲ ਉਹਦੀ ਅਪਰੂਵਲ ਲੈਣੀ ਹੈ। ਤੇ ਉਹ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਕੋਈ ਗੱਲ ਇੱਥੇ ਕਹਿ ਜਾਣੀ ਪ੍ਰੈਸ ਦੇ ਵਿੱਚ, ਉਹ ਜ਼ਿਆਦਾ ਮੈਂ ਸਮਝਦਾ ਵੀ ਠੀਕ ਨਹੀਂ ਹੁੰਦੀ, ਇਸ ਕਰਕੇ ਹੀ ਉਹ ਚਲੇ ਗਏ।
ਸੋ ਕਿਸਾਨ ਹੈ ਜਿਹੜੇ ਵੱਖ-ਵੱਖ ਇੱਥੇ ਪਹੁੰਚੇ ਨੇ, ਉਹਨਾਂ ਦੀ ਸਮੱਸਿਆ ਜਾਣਦੇ ਆ ਕਿ ਅਸਲ ਵਿੱਚ ਸਮੱਸਿਆ ਕੀ ਸੀ, ਅੱਜ ਇੱਥੇ ਇਕੱਠੇ ਹੋਣ ਦਾ ਕੀ ਕਾਰਨ ਬਣਿਆ। ਬਾਈ ਜੀ, ਕੀ ਕਹੋਗੇ ਅੱਜ ਜਿਹੜਾ ਇੱਥੇ ਇਕੱਠ ਰੱਖਿਆ ਗਿਆ, ਇਕੱਠ ਦਾ ਕੀ ਕਾਰਨ ਹੈ, ਕੀ ਸਮੱਸਿਆ ਜਿਹੜੀ ਕਿਸਾਨਾਂ ਦੀ ਹੈ ਜਿਹੜੀ ਅੱਜ ਲੈ ਕੇ ਇੱਥੇ ਇਕੱਠੇ ਹੋਏ?
ਬਾਈ ਜੀ, ਜਿਹੜਾ ਰੋਡ ਦੇ ਨਾਲ ਨਾਲ ਜਿਹੜਾ ਰਸਤਾ ਨਾ ਉਹਦੀ ਸਮੱਸਿਆ, ਜਿਹੜੀ ਜ਼ਮੀਨ ਵਿੱਚ ਜਿਵੇਂ ਕੰਬਾਈਨ ਵੱਡੇ ਸਾਧਨ ਲਿਜਾਣ ਵਾਸਤੇ ਰਸਤਾ ਨਹੀਂ ਹੋਣ ਕਰਕੇ ਆ। ਇਹਨਾਂ ਨਾਲ ਪਹਿਲਾਂ ਇਹਨਾਂ ਨੇ ਕਮਿਟਮੈਂਟ ਕੀਤੀ ਸੀ 15 ਫੁੱਟ ਰਸਤੇ ਦੀ, ਤਾਂ ਜਦੋਂ ਰੋਡ ਨਹੀਂ ਚੱਲਿਆ ਸੀ ਉਹ ਤਾਂ ਰਸਤੇ ਸਾਰਿਆਂ ਦੇ ਸੀਗੇ। ਜਿਵੇਂ ਜਿਵੇਂ ਰੋਡ ਚੱਲਦਾ ਗਿਆ ਉਹ ਰਸਤਾ ਘੱਟ ਕੇ 12 ਫੁੱਟ ਰਹਿ ਗਿਆ। ਤਾਂ ਉਹ ਸਿਕਿਉਰ ਨਾ ਹੋਣ ਦੀ ਵਜ੍ਹਾ ਕਾਰਨ ਕੰਮ ਬੰਦ ਕੀਤਾ ਵਾ, ਤਾਂ ਜੋ ਇਨ ਫਿਊਚਰ ਸਾਨੂੰ ਪ੍ਰੋਬਲਮ ਨਾ ਆਵੇ।
ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਰਸਤਾ ਕਿਸਾਨਾਂ ਨੂੰ ਦਿੱਤਾ ਜਾਊਗਾ?
ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਨਾਲ ਦੋਨੇ ਸਾਈਡ ਸਰਵਿਸ ਰੋਡ ਦੇਵਾਂਗੇ।
ਲਿਖਤੀ ਤੌਰ 'ਤੇ ਜਾਂ ਵੈਸੇ ਜ਼ੁਬਾਨੋਂ ਜ਼ੁਬਾਨੀ?
ਨਹੀਂ, ਲਿਖਤੀ ਤੌਰ ਦਿੱਤਾ ਸੀ, ਪਰ ਮੈਂਸ਼ਨ ਨਹੀਂ ਸੀ ਕੀਤਾ ਵੀ ਇਹਦੇ ਵਿੱਚ ਅਸੀਂ ਕਿੰਨਾ ਥਾਂ ਛੱਡਾਂਗੇ।
ਅੱਛਾ।
ਸਿੱਧਾ ਇਹਨਾਂ ਨੇ ਲਿਖ ਕੇ ਦਿੱਤਾ ਸੀ ਵੀ ਦੋਨੇ ਸਾਈਡ ਦੀ ਰਸਤਾ ਦੇਵਾਂਗੇ, ਪਰ ਲਿਖਤੀ ਦੇ ਵਿੱਚ ਉਹਨਾਂ ਨੇ ਇਹ ਮੈਂਸ਼ਨ ਨਹੀਂ ਕੀਤਾ ਵੀ ਕਿੰਨੇ ਫੁੱਟ ਦੇਵਾਂਗੇ। ਉਹ ਸਮੱਸਿਆ ਦੇ ਕਾਰਨ ਇਹ ਕੰਮ ਬੰਦ ਕੀਤਾ।
ਹੁਣ ਜਿਹੜਾ ਤੁਹਾਨੂੰ ਕੋਈ ਵਿਸ਼ਵਾਸ ਮਿਲਿਆ ਸੀ, ਉਹਦੇ ਸੰਬੰਧੀ ਅਧਿਕਾਰੀ ਆਏ, ਕੀ ਕਹਿ ਕੇ ਗਏ?
ਉਹਨਾਂ ਨੇ ਵਿਸ਼ਵਾਸ ਜਤਾਇਆ ਜੀ, ਵੀਕ ਤੱਕ ਦੀ ਵੇਟ ਦਿੱਤੀ ਆ, ਵੀਕ ਤੱਕ ਵੇਟ ਕਰਾਂਗੇ, ਓਨਾ ਟਾਈਮ ਕੰਮ ਬੰਦ ਰੱਖਾਂਗੇ, ਉਹ ਤੋਂ ਬਾਅਦ ਜੋ ਵੀ ਹੱਲ ਹੋਇਆ ਸਾਰਿਆਂ ਦੇ ਸਾਹਮਣੇ ਹੈ।
ਨੰਬਰਦਾਰ ਗੁਰਵੀਰ ਸਿੰਘ ਜੀ, ਕਿੰਨੇ ਕਿਸਾਨਾਂ ਦੀ ਜ਼ਮੀਨ ਹੈ ਜਿਹੜੀ ਇੱਧਰ ਜਿਹੜੇ ਇਸ ਸਮੱਸਿਆ ਨਾਲ ਪੀੜਤ ਨੇ, ਕਿੰਨੇ ਕਿਸਾਨ ਹੈ ਜਿਹੜੇ ਇਸ ਸਮੱਸਿਆ ਨਾਲ ਜੂਝ ਰਹੇ?
ਇੱਧਰ ਜੀ ਤਕਰੀਬਨ 6-700 ਕਿੱਲਾ ਹੈਗਾ ਜੀ ਜਿਹੜਾ ਇਸ ਰਸਤੇ ਨੂੰ ਲੱਗਦਾ ਹੈਗਾ। ਤੇ ਬਾਕੀ ਇਹਨਾਂ ਨੇ ਜਿਹੜਾ ਆਹ ਪੁਲ ਬਣਾਇਆ ਜੀ, ਇਹ 10 ਫੁੱਟ ਦਾ ਬਣਾਇਆ ਚੌੜਾ, ਪਰ ਇਹ ਕਾਗਜ਼ਾਂ 'ਚ ਤਾਂ ਪਿੱਛੇ ਹੈਗਾ 16 16.5 ਫੁੱਟ ਦਾ। ਇਹ ਪਹਿਲਾਂ ਭੀੜਾ ਬਣਿਆ, ਚਲੋ ਇਹ ਬਣ ਗਿਆ। ਬਾਕੀ ਅਫਸਰਾਂ ਨੇ ਕਿਹਾ ਵੀ ਇਹਦਾ ਕੋਈ ਹੱਲ ਨਹੀਂ ਹੋ ਸਕਦਾ, ਵੀ ਤੁਹਾਨੂੰ ਅਸੀਂ ਜਿਹੜਾ ਰਸਤਾ ਉਹੀ ਦੇ ਦਿੰਦੇ ਹਾਂ। ਪਰ ਇਹਦਾ ਵੀ ਦੋ ਤਿੰਨ ਵਾਰੀ ਪਹਿਲਾਂ ਵੀ ਇਹਨਾਂ ਨੂੰ ਕਿਹਾ ਗਾ ਵੀ ਰਸਤਾ ਭਾਈ ਜਿੰਨਾ ਹੈਗਾ ਸਾਨੂੰ ਦੇਣਾ ਓਨਾ ਦਿਓ। ਮਿੱਟੀ ਪਾ ਦਿੰਦੇ ਸੀ, ਉਹ ਫਿਰ ਢਲ ਜਾਂਦੀ ਸੀ। ਤਾਂ ਕਰਕੇ ਹੁਣ ਵੀ ਇਹਨਾਂ ਨੂੰ ਕਿਹਾ ਵੀ ਪ੍ਰੋਪਰ ਸਾਨੂੰ ਜਿੰਨਾ ਥਾਂ ਬਣਦਾ ਓਨਾ ਦਿਓ, ਉਦੋਂ ਬਾਅਦ ਆਪਦਾ ਕੰਮ ਜੋ ਵੀ ਉਹ ਸ਼ੁਰੂ ਕਰ।
ਜਿਹੜਾ ਤੁਸੀਂ ਰਸਤਾ ਦੱਸ ਰਹੇ ਆ 10 ਫੁੱਟ ਹੈ, ਇਹ ਕਾਗਜ਼ਾਂ ਦੇ ਵਿੱਚ ਜਾਂ ਜਿਹੜਾ ਲਿਖਤੀ ਤੌਰ ਤੇ 16.5 ਫੁੱਟ ਹੈ?
ਹਾਂਜੀ, ਇਹ ਨਿਸ਼ਾਨ।
ਤੇ ਫਿਰ ਇਹ ਗਲਤ ਕਿਵੇਂ ਬਣ ਗਿਆ? ਕੀ ਤੁਸੀਂ ਪੁੱਛਿਆ ਨਹੀਂ ਅਧਿਕਾਰੀਆਂ ਨੂੰ?
ਪੁੱਛਿਆ ਜੀ, ਉਹ ਕਹਿੰਦੇ ਉੱਪਰੋਂ ਸਾਨੂੰ ਆਇਆ ਜੋ ਵੀ ਨਕਸ਼ਾ ਬਣ ਕੇ ਜੋ ਵੀ ਇਹਦੀ ਆਈ ਹੈਗੀ, ਵੀ ਉਹਨਾਂ ਨੇ ਜਿਵੇਂ ਬਣਾਇਆ ਸੀ ਓਨਾ ਕਰਤਾ ਇਹ, ਪਰ ਇਹ ਸਹੀ ਨਕਸ਼ੇ ਦੇ ਵਿੱਚ ਤੇ ਜਿਹੜਾ ਹੈਗਾ ਉਹ 17.5 ਫੁੱਟ ਹੀ ਹੈ ਜੀ।
ਕਿਸਾਨ ਜਿਹੜੇ ਗੁਰਵਿੰਦਰ ਜੀ, ਕੀ ਕਹੋਗੇ ਜਿਹੜਾ ਰਸਤਾ ਤੁਸੀਂ ਆਨੇ ਵੀ ਇਹ ਕਾਗਜ਼ਾਂ 'ਚ ਤਾਂ ਜਿਹੜਾ 16.5 ਫੁੱਟ 17 ਫੁੱਟ ਹੈ, ਪਰ ਜੇ ਕਾਗਜ਼ਾਂ 'ਚ 17 ਫੁੱਟ ਹੈ, 16 ਫੁੱਟ ਹੈ, ਤਾਂ ਇਹ ਗਲਤ ਕਿਵੇਂ ਕਿ ਜੇ ਗਲਤ ਬਣ ਜਾਂਦਾ ਤਾਂ ਉਹਨੂੰ ਠੀਕ ਕਰਨ ਦਾ ਜ਼ਿੰਮਾ ਜਿਹੜਾ ਹੈਗਾ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹ ਲੈ ਰਹੇ ਨੇ, ਆਪਣੀ ਗਲਤੀ ਨੂੰ ਮੰਨ ਰਹੇ ਨੇ?
ਉਹ ਜੀ ਗਲਤੀ ਇਸ ਕਰਕੇ ਉਹਨਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ। ਉਹ ਤਾਂ ਉਹਨਾਂ ਦੇ ਇਸ ਨਾਲ ਦੀ ਰੋਡ ਦੇ ਤੁਹਾਨੂੰ ਲਾਂਘਾ ਦੇ ਦਿੰਦੇ ਆ ਵੀ 16 ਫੁੱਟ ਜਾਂ 15 ਫੁੱਟ ਲਾਂਘਾ ਤੁਹਾਡਾ ਨਾਲ ਦੀ ਰੋਡ ਦੀ ਬਣ ਜਾਊਗਾ। ਤੇ ਉਹ ਪਰ ਜਿਵੇਂ ਜਿਵੇਂ ਭਰਤ ਪਈ ਜਾਂਦੀ, ਮਿੱਟੀ ਪਈ ਜਾਂਦੀ ਆ, ਉਹ ਲਾਂਘਾ ਘਟੀ ਜਾਂਦਾ, ਮਿੱਟੀ ਉਹ ਢਲੀ ਜਾਂਦੀ ਵਿੱਚ, ਉਹ ਜਿਹੜਾ ਲਾਂਘਾ ਆਉਂਦਾ ਮਾੜੀ ਦੇ ਰਾਹ ਤੋਂ। ਉਸ ਕਰਕੇ ਕਿਸਾਨ ਸਾਰੇ ਇਕੱਠੇ ਹੋਏ, ਕੰਮ ਬੰਦ ਕੀਤਾ ਵੀ ਜੇ ਸਾਡਾ ਆਹ ਵੀ ਲਾਂਘਾ ਬੰਦ ਹੋ ਗਿਆ, ਇੱਧਰੋਂ ਵੀ ਸਾਡਾ ਲਾਂਘਾ ਖਤਮ ਹੋ ਗਿਆ ਤੇ ਇੱਧਰੋਂ ਵੀ ਨਾ ਕੋਈ ਮਸ਼ੀਨ ਆਵੇ ਨਾ ਜਾਵੇ। ਸਾਡਾ ਕੰਮ ਸਾਰਾ ਇੱਧਰਲੇ ਵਾਹਣ ਵਾਲਿਆਂ ਦਾ 500-600 ਕਿੱਲਾ ਜ਼ਮੀਨ ਆ, ਉਹ ਸਾਰਾ ਕੰਮ ਬੰਦ ਹੋ ਗਿਆ ਜੀ। ਸਾਰੇ ਜ਼ਿਮੀਂਦਾਰ ਕੋਲ ਸਾਡਾ ਡਰੇਨ ਤੱਕ ਲੱਗ ਜਾਂਦਾ ਰਕਬਾ, ਉਹਨਾਂ ਦਾ ਸਾਰਾ ਦਾ ਕੰਮ ਇਹ ਬੰਦ ਹੋ ਗਿਆ ਜੀ। ਹੁਣ ਇਹ ਵਿਸ਼ਵਾਸ ਦਵਾ ਕੇ ਗਏ ਆ ਵੀ ਅਸੀਂ ਨਾਲ ਦੀ ਸੜਕ ਤੇ ਤੁਹਾਨੂੰ 15 ਜਾਂ 16 ਫੁੱਟ ਲਾਂਘਾ ਤਿਆਰ ਕਰਕੇ ਦੇਵਾਂਗੇ।
ਇਹ ਉਹ ਰਸਤਾ ਦੱਸਿਆ ਜਾ ਰਿਹਾ ਜਿਹੜਾ ਕਿਸਾਨ ਦਾਅਵਾ ਕਰ ਰਹੇ ਹੈ ਕਿ ਇਹ ਰਸਤਾ 16.5 ਫੁੱਟ ਹੈ ਜਿਹੜਾ ਨਕਸ਼ੇ ਦੇ ਵਿੱਚ ਜਿਹੜਾ ਕਿਸਾਨਾਂ ਦੇ ਖੇਤਾਂ ਨੂੰ ਜਾਣਾ ਸੀ, ਪਰ ਸੜਕ ਵਿਭਾਗ ਨੇ ਇਹ 10 ਫੁੱਟ ਦਾ ਬਣਾ ਦਿੱਤਾ, ਜਿਹਦੇ ਵਿੱਚ ਦੀ ਕੰਬਾਈਨ ਦਾ ਲੰਘਣਾ ਮੁਸ਼ਕਲ ਹੈ। ਜੋ 6-700 ਕਿੱਲਾ ਹੈ ਜਿਹੜਾ ਅੱਗੇ ਇੱਧਰਲੀ ਸਾਈਡ ਹੈ, ਉਹ ਜੇ ਇਹ ਕੰਬਾਈਨ ਨਹੀਂ ਲੰਘਦੀ ਤਾਂ ਉਹ ਸਮੱਸਿਆ ਉਹ ਜਿਹੜੇ ਕਿਸਾਨਾਂ ਨੂੰ ਸਾਹਮਣਾ ਕਰਨਾ ਪਵੇਗਾ। ਸੜਕ ਦੇ ਵਿਭਾਗ ਦੇ ਨਾਲ ਸੰਬੰਧਿਤ ਕੁਝ ਜਿਹੜੇ ਬੇਸ਼ੱਕ ਜਿਹੜੇ ਅਧਿਕਾਰੀ ਇੱਥੇ ਗੱਲਬਾਤ ਕਰਨ ਦੇ ਲਈ ਪਹੁੰਚੇ ਸੀ, ਉਹ ਇੱਥੋਂ ਚਲੇ ਗਏ ਗੱਲਬਾਤ ਕਰੇ ਬਿਨਾਂ, ਪਰ ਜਿਹੜੇ ਕੁਝ ਮੁਲਾਜ਼ਮ ਹਜੇ ਵੀ ਇੱਥੇ ਮੌਜੂਦ ਨੇ।
ਜਿਨ੍ਹਾਂ ਤੋਂ ਪੁੱਛਾਂਗੇ ਕਿ ਉਹ ਅਧਿਕਾਰੀ ਦੇ ਕੀ ਨਾਮ ਸੀਗਾ ਤੇ ਕੀ ਉਹ ਜਿਹੜਾ ਵਿਸ਼ਵਾਸ ਦੇ ਕੇ ਗਏ ਆ। ਬਾਈ ਜੀ, ਤੁਸੀਂ ਵੀ ਸੜਕ ਨਾਲ ਸੰਬੰਧਿਤ ਕੋਈ ਹੈਗਾ ਤੁਹਾਡੇ ਕੋਲੇ ਇੱਥੋਂ ਦਾ?
नहीं, हम तो सर उसकी तरफ से कंसेशनर हैं, कंसेशनर मतलब कॉन्ट्रैक्टर।
कॉन्ट्रैक्टर है।
जी।
तो आपके सामने क्या बात हुई है, आप बता सकते हो जो?
नहीं, हमारे सामने तो उन्होंने ये बोला कि हम प्रपोजल भेजेंगे आगे NHAI को।
अच्छा। क्या नाम था उनका जो अधिकारी यहाँ पहुंचे थे?
सेवक सिंह सिद्धू हैं जी वो।
अच्छा।
श्री सेवक सिंह सिद्धू जी हैं।
कहाँ कहाँ का वो कारोबार देखते हैं यहाँ?
ये पूरी जो है उन्हीं के पास है, NH 105 उन्हीं के पास है।
ओके।
जी, उनके कंसल्टेंट है वो।
तो आपको क्या लगता है कि जो वादा वो करके गए हैं वो पूरा
वो आगे प्रपोजल तो भेजेंगे ही, क्योंकि तो कंफर्म है।
यस।
जी।
ਸੁਪਰਵਿਜ਼ਨ ਹੈ। ਕੀ ਕਹੋਗੇ ਜਿਹੜਾ ਅੱਜ ਦਾ ਜਿਹੜਾ ਇਹ ਮਸਲਾ ਕਿਸਾਨਾਂ ਦੇ ਨਾਲ ਨੈਸ਼ਨਲ ਹਾਈਵੇ ਦਾ ਨਿਬੜਿਆ ਹੈ, ਕੀ ਲੱਗਦਾ ਤੁਹਾਨੂੰ ਇਹ ਸਮੱਸਿਆ ਕਿਸਾਨਾਂ ਦੀ ਜਾਇਜ਼ ਹੈ ਜਾਂ ਨਜਾਇਜ਼?
ਨਹੀਂ, ਜਾਇਜ਼ ਹੈ ਜੀ ਮੁੱਦੇ ਜੀ।
ਅੱਛਾ। ਤੇ ਜਿਹੜਾ ਇਹ ਕਿਸਾਨ ਕਹਿ ਰਹੇ ਆ ਕਿ ਜਿਹੜਾ ਇਹ 10 ਫੁੱਟ ਦਾ ਪੁਲ ਬਣਿਆ ਹੈ, ਇਹ 16.5 ਫੁੱਟ ਸੀਗਾ, ਕੀ ਲੱਗਦਾ ਹੈ ਇਹ ਜਿਹੜਾ ਲਿਖਤੀ ਤੌਰ ਤੇ ਜਿਹੜਾ ਨਕਸ਼ੇ ਦੇ ਵਿੱਚ ਇੰਨਾ ਸੀਗਾ 16.5 ਫੁੱਟ?
ਇਹ ਜਿਹੜਾ ਪਟਵਾਰੀ ਦੇ ਨਕਸ਼ੇ ਦੇ ਵਿੱਚ ਇਹ 16 ਫੁੱਟ ਦਾ ਹੀ ਰਸਤਾ ਹੈ।
ਅੱਛਾ।
ਤੇ ਪਰ ਜਿਹੜਾ ਸਾਡੀ ਡਰਾਇੰਗ ਹੈ ਉਹਦੇ ਵਿੱਚ ਇਹ 10 ਫੁੱਟ ਦਾ ਹੀ ਸੀ, ਇਸ ਕਰਕੇ 10 ਫੁੱਟ ਦਾ ਹੀ ਪੁਲ ਜਿਹੜਾ ਹੈਗਾ ਬਣਿਆ।
ਅੱਛਾ, ਨਹੀਂ ਉਦੋਂ ਵੀ ਜਦੋਂ ਇਹ ਬਣਦਾ, ਡਰਾਇੰਗ ਬਣਦੀ ਹੈ, ਉਦੋਂ ਵੀ ਪਤਾ ਹੀ ਹੈ ਵੀ ਕਿਸਾਨਾਂ ਦੀ ਕੰਬਾਈਨ ਹੈ ਜਿਹੜੀ ਉਹ 10 ਫੁੱਟ ਦੇ ਵਿੱਚ ਨਹੀਂ ਲੰਘ ਸਕਦੀ। ਇਹ ਡਰਾਇੰਗ ਬਣਾਉਣ ਦਾ ਜ਼ਿੰਮੇਵਾਰ ਜਿਹੜਾ ਅਧਿਕਾਰੀ ਹੈ।
ਸਰ, ਅਸੀਂ ਕੰਟਰੈਕਟਰ ਹੈ ਸਰ, ਅਸੀਂ ਬਣਾਉਣ ਵਾਲੇ ਹਾਂ ਇਹਨੂੰ। ਅਸੀਂ ਬਣਾਉਣ ਵਾਲੇ ਹਾਂ, ਕੰਟਰੈਕਟਰ ਹਾਂ ਅਸੀਂ। ਤੇ ਇਹਦਾ ਜਿਹੜਾ ਸਰਵੇ ਹੁੰਦਾ ਹੈ, ਸਰਵੇ ਹੁੰਦਾ ਜਿਹੜਾ ਪਹਿਲਾਂ ਇਹ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ ਇਹ ਚੀਜ਼। ਹਾਂਜੀ।
ਸੋ ਕੁੱਲ ਮਿਲਾ ਕੇ ਜਿਹੜਾ ਇਸ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜਿਹਨੇ ਇਹ ਗਲਤ
ਜਿਹੜਾ ਸਰ ਫਸਟ ਸਰਵੇ ਹੋਇਆ ਉਹਦੇ ਵਿੱਚ ਹੀ ਡਿਸੀਜਨ ਹੋਣਾ ਚਾਹੀਦਾ ਸੀ ਇਹਦਾ। ਹਾਂਜੀ।
ਸੋ ਬਾਈ ਜੀ ਜਿਹੜੇ ਇੱਥੋਂ ਦੇ ਸੁਪਰਵਿਜ਼ਨ ਕਰਦੇ ਨੇ, ਆਪਣਾ ਪੱਖ ਰੱਖਿਆ ਕਿ ਇਹ ਜਿਹੜਾ ਇਹ ਸਰਵੇ ਦੌਰਾਨ ਜਿਹੜਾ ਇਹ ਪੁਲ ਹੈ ਉਹ ਗਲਤ ਬਣਿਆ ਹੈ। ਸੋ ਤਸਵੀਰਾਂ ਇੱਧਰਲੀ ਸਾਈਡ ਦਿਖਾ ਦਿੰਦਾ ਕਿ 700 ਏਕੜ ਹੈ ਜਿਹੜਾ ਜ਼ਮੀਨ ਹੈ ਜਿਹੜੀ ਇੱਧਰਲੀ ਸਾਈਡ ਜਿਹੜੀ ਰਸਤੇ ਤੋਂ ਹੀਣ ਹੋਣ ਕਾਰਨ ਕਿਸਾਨਾਂ ਦੀ ਇਹ ਜਿਹੜੀ ਸਮੱਸਿਆ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੀ ਹੈ, ਕਿਉਂਕਿ ਜਿਹੜੀ ਕਣਕ ਹੈ ਉਹ ਬਿਲਕੁਲ ਕਟਾਈ ਲਈ ਤਿਆਰ ਹੋ ਚੁੱਕੀ ਹੈ। ਸੋ ਰਸਤਾ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੰਦਾ, ਜਿਹੜਾ ਸਰਵਿਸ ਰੋਡ ਹੈ ਉੱਥੋਂ ਦੀ ਕੰਬਾਈਨ ਦਾ ਆਉਣਾ ਨਾਮੁਮਕਿਨ ਹੈ, ਕਿਉਂਕਿ ਕੰਬਾਈਨ ਲਗਭਗ 10-15 ਫੁੱਟ ਦੇ ਕਰੀਬ ਜਿਹੜੀ ਜਗ੍ਹਾ ਲੈਂਦੀ ਹੈ ਪਹੁੰਚਣ ਵਾਸਤੇ, ਤੇ ਇਹ ਜਿਹੜਾ ਰਸਤਾ ਹੈ ਉਹ ਮਿੱਟੀ ਢਲ ਢਲ ਕੇ ਥੋੜ੍ਹਾ ਹੋ ਜਾਂਦਾ ਹੈ। ਥੋੜ੍ਹਾ ਹੋਣ ਕਾਰਨ ਜਿਹੜੀ ਕੰਬਾਈਨ ਹੈ ਇੱਥੋਂ ਦੀ ਜਿਹੜੀ ਆਉਣ ਵਾਲੇ ਦਿਨਾਂ 'ਚ ਸਮੱਸਿਆ ਬਣੂਗੀ, ਜੇ ਕੋਈ ਹੋਰ ਕੋਈ ਅਣਹੋਣੀ ਜਿਹੜੇ ਹੈਗੇ ਵਾਪਰਦੀ ਹੈ। ਵੈਸੇ ਤਾਂ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਨਾ ਵਾਪਰੇ, ਪਰ ਜੇਕਰ ਇਸ ਤਰ੍ਹਾਂ ਦਾ ਕੁਝ ਹੋ ਜਾਂਦਾ ਹੈ ਤਾਂ ਕੀ ਇਸ 10 ਫੁੱਟ ਰਸਤੇ ਦੇ ਵਿੱਚ ਕਿਵੇਂ ਜਿਹੜਾ ਕਿਸਾਨ ਹੈ ਉਹ ਕਵਰ ਕਰੂਗਾ? ਇਹ ਜਿਹੜਾ ਸਮੱਸਿਆ ਦਾ ਇੱਕ ਗੰਭੀਰ ਵਿਸ਼ਾ ਹੈ। ਸੋ ਪ੍ਰਸ਼ਾਸਨ ਜਿਹੜਾ ਇਸ ਮਸਲੇ ਦੇ ਵਿੱਚ ਪਿਆ ਹੈ, ਦੇਖਦੇ ਹਾਂ ਆਉਣ ਵਾਲੇ ਹਫ਼ਤੇ ਦੇ ਵਿੱਚ ਕੀ ਇਸ ਜਿਹੜਾ ਸਮੱਸਿਆ ਦਾ ਸਿੱਟਾ ਨਿਕਲਦਾ ਹੈ।